ਕੈਨੇਡਾ ਸਰਕਾਰ ਜੋ ਨਵੀਂ ਬਣ ਚੁੱਕੀ ਹੈ ਮਾਰਕ ਕਰਨੀ ਦੀ, ਹੁਣ ਹੱਥਾਂ ਪੈਰਾਂ ਦੇ ਵਿੱਚ ਆਈ ਫਿਰਦੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਹੁਣ ਜਿਹੜੇ ਰਿਫਿਊਜੀ ਕੇਸ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੇ ਆ। ਤੇ ਕੈਨੇਡਾ ਦੇ ਨਵੇਂ ਬਣੇ ਪੀਐਮ ਨੇ ਇੱਕ ਵੱਡਾ ਐਲਾਨ ਕੀਤਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤੇ ਉਹਨਾਂ ਨੇ ਇੱਕ ਵੱਡੀ ਅਨਾਉਂਸਮੈਂਟ ਵੀ ਕੀਤੀ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਰਿਕਾਰਡ ਦੀ ਗੱਲ ਕੀਤੀ ਹੈ। ਜੇਕਰ ਰਿਕਾਰਡ ਦੋ ਹਜ਼ਾਰ ਚੌਵੀ ਦੀ ਗੱਲ ਕਰਦੇ ਆ ਤਾਂ ਉਹਨਾਂ ਨੇ ਕਿਹਾ ਕਿ ਪੰਜਾਬੀ ਸਟੂਡੈਂਟਸ ਨੇ ਨੀਅਰ ਅਬਾਊਟ ਸਭ ਤੋਂ ਵੱਧ ਆ ਕੇ ਰਿਫਿਊਜੀ ਲਗਾਈ ਹੈ ਪੰਜਾਬੀਆਂ ਨੇ ਖਾਸ ਕਰਕੇ। ਔਰ ਦੋ ਹਜ਼ਾਰ ਪੱਚੀ ਦੇ ਵਿੱਚ ਗੱਲ ਕਰਦੇ ਆ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਟੋਟਲ ਰਿਫਿਊਜੀ ਲਗਾਈ ਗਈ ਸੀ ਉਹ ਵੀਹ ਹਜ਼ਾਰ ਦੋ ਸੌ ਪੰਤਾਲੀ ਲੋਕਾਂ ਦੁਆਰਾ ਲਗਾਈ ਗਈ ਸੀ, ਜਿਹਨੂੰ ਆਪਾਂ ਅਸਾਈਲਮ ਵੀ ਕਹਿ ਦਿੰਦੇ ਹਾਂ ਜਾਂ ਰਿਫਿਊਜੀ ਵਗੈਰਾ ਕਹਿ ਦਿੰਦੇ ਹਾਂ। ਪਰ ਆਪਾਂ ਪੱਖ 'ਚ ਨਹੀਂ ਹੈਗੇ ਵੀ ਕੋਈ ਵੀ ਭੈਣ ਭਰਾ ਕੈਨੇਡਾ ਦੇ ਵਿੱਚ ਰਿਫਿਊਜੀ ਲਾਵੇ। ਪਰ ਜਦੋਂ ਕੈਨੇਡਾ ਸਰਕਾਰ ਨੇ ਸਖਤੀ ਬਹੁਤ ਕਰ ਦਿੱਤੀ ਆ, ਖੁਦ ਕੈਨੇਡਾ ਸਰਕਾਰ ਆਪਦੇ ਮੂੰਹੋਂ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਰੂਲ ਆ ਜਿਹੜੇ ਬਹੁਤ ਜ਼ਿਆਦਾ ਸਖਤ ਕਰ ਦਿੱਤੇ ਆ, ਉਸ ਦੇ ਬਾਅਦ ਹੀ ਜਾ ਕੇ ਜਿੰਨੇ ਵੀ ਉੱਥੇ ਲੋਕ ਰਹਿ ਰਹੇ ਆ ਉਹ ਰਿਫਿਊਜੀ ਲਾਉਣਾ ਸ਼ੁਰੂ ਕਰ ਚੁੱਕੇ ਆ। ਪਰ ਦੋ ਹਜ਼ਾਰ ਪੱਚੀ ਦੇ ਪਹਿਲੇ ਤਿੰਨਾਂ ਮਹੀਨਿਆਂ ਦੇ ਅੰਦਰ ਅੰਦਰ ਹੀ ਪਚਵੰਜਾ ਸੌ ਲੋਕਾਂ ਨੇ ਰਿਫਿਊਜੀ ਕੇਸ ਆਪਣੇ ਲਗਾ ਦਿੱਤੇ ਆ। ਜਦੋਂ ਪੀਆਰ ਦੇਣੀ ਨਹੀਂ ਤੇ ਵਿਚਾਰਿਆਂ ਨੇ ਰਿਫਿਊਜੀ ਕੇਸ ਹੀ ਲਗਾਉਣੇ ਆ, ਪਰ INDIA ਕੋਈ ਵੀ ਵਾਪਸ ਨਹੀਂ ਆਉਣਾ ਚਾਹੁੰਦਾ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬਾਈ ਪਰਸੈਂਟ ਜ਼ਿਆਦਾ ਕੇਸ ਵੱਧ ਰਹੇ ਆ, ਪਰ ਹਜੇ ਕਾਫੀ ਟਾਈਮ ਪਿਆ ਹੈ। ਤੇ ਇਹ ਹੀ ਲੱਗਦਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਵੀਹ ਹਜ਼ਾਰ ਤੋਂ ਵੱਧ ਲੋਕਾਂ ਨੇ ਰਿਫਿਊਜੀ ਲਾਈ ਸੀ, ਤੇ ਪਰ ਇਸ ਸਾਲ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਐਵੇਂ ਲੱਗਦਾ ਕਿ ਪੰਜਾਹ ਹਜ਼ਾਰ ਤੋਂ ਵੱਧ ਲੋਕ ਆ ਜਿਹੜੇ ਰਿਫਿਊਜੀ ਵਗੈਰਾ ਲਗਾਉਣਗੇ। ਤੇ ਆਪਦੇ ਮੂੰਹੋਂ ਮੰਨ ਕੇ ਵੀ ਫਿਰ ਵੀ ਇਹ ਇਸ ਦੇ ਉੱਤੇ ਕੋਈ ਵੀ ਕੰਟਰੋਲ ਨਹੀਂ ਕਰ ਰਹੇ, ਕਿਉਂਕਿ ਇਹ ਪੀਆਰ ਨਹੀਂ ਦੇ ਰਹੇ ਆਪਦੀਆਂ ਪ੍ਰੋਵਿੰਸੀਆਂ ਨੂੰ। ਇਹ ਨਹੀਂ ਕਹਿ ਰਹੇ ਕਿ ਤੁਸੀਂ P G D W work permit extend ਕਰ ਦਿਓ ਜਿਨ੍ਹਾਂ ਲੋਕਾਂ ਦੇ ਐਕਸਪਾਇਰ ਹੋਣ ਵਾਲੇ ਆ। ਸਾਰੇ ਸਾਰੀ ਅਪਡੇਟ ਤੁਹਾਨੂੰ ਸਾਡੇ ਇਸ WhatsApp group ਦੇ ਉੱਤੇ ਮਿਲ ਜਾਊਗੀ। ਜੇਕਰ ਤੁਸੀਂ WhatsApp group ਨੂੰ ਸਕੈਨ ਕਰਕੇ ਜੁਆਇਨ ਕਰ ਸਕਦੇ ਹੋ, that is a better. ਜੇਕਰ ਤੁਸੀਂ ਸਕੈਨ ਕਰਕੇ ਨਹੀਂ ਜੁਆਇਨ ਕਰ ਸਕਦੇ, ਤੁਹਾਨੂੰ ਲਿੰਕ ਹੈ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਊਗਾ, ਤੁਸੀਂ ਉਸ ਲਿੰਕ ਤੇ ਜਾ ਕੇ ਕਲਿੱਕ ਕਰ ਸਕਦੇ ਹੋ। ਵੀਡੀਓ ਥੱਲੇ ਜੋ ਸਾਡਾ ਟਾਈਟਲ ਵਗੈਰਾ ਹੁੰਦਾ ਹੈ ਉੱਥੇ ਅਵੇਲੇਬਲ ਹੈ। ਤੇ ਕੈਨੇਡਾ ਸਰਕਾਰ ਨੇ ਇਸ ਤੋਂ ਪਹਿਲਾਂ ਪੀਆਰ ਕੀਤੀ ਹੈ, ਤੇ ਜਿਸ ਦੇ ਵਿੱਚ ਸੀਆਰ ਸਕੋਰ ਆ ਪਿਛਲੇ ਦੋ ਡਰਾਵਾਂ ਨਾਲੋਂ ਘਟਾ ਦਿੱਤਾ ਹੈ। ਪਹਿਲਾਂ ਵਾਲੇ ਡਰਾਵਾਂ ਦਾ ਸੀਆਰ ਸਕੋਰ ਸੀ ਸੱਤ ਸੌ ਚੌਂਹਠ, ਸੱਤ ਸੌ ਸਤਾਈ, ਪਰ ਹੁਣ ਹੈਗਾ ਏ ਸੱਤ ਸੌ ਛੇ। ਤੇ ਇਹ ਇੱਕ ਖੁਸ਼ਖਬਰੀ ਹੈ ਭਾਈ। ਰਿਫਿਊਜੀ ਕੇਸ ਆਪਾਂ ਕਿਸੇ ਦੇ ਹੱਕ 'ਚ ਨਹੀਂ ਹੈਗੇ ਕਿ ਤੁਸੀਂ ਲਾਓ। ਪਰ ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਸਕਦੇ ਹੋ ਆਪਣੇ YouTube channel ਨੂੰ, ਲਾਈਕ ਕਰ ਸਕਦੇ ਹੋ ਇਸ ਵੀਡੀਓ ਨੂੰ। ਧੰਨਵਾਦ।